ਹੈਲੀਕਾਪਟਰਾਂ ਦੇ ਨਾਲ ਵੀ ਨਿਗਾਹ ਰੱਖ ਰਹੇ ਆ ਜਿਹੜਾ ਕੁਝ ਚੱਲ ਰਿਹਾ। ਇੱਕ ਵਿਚਾਰਾ ਬੰਗਲਾਦੇਸ਼ੀ ਸੀਗਾ, ਉਹ ਜਾਂਦਾ ਸੀਗਾ ਕਾਰ ਦੇ ਵਿੱਚ, ਗੋਰੇ ਨੇ ਮਗਰ ਦੀ ਇੱਟ ਮਾਰੀ ਤੇ ਜਿਹੜੀ ਉਹਦੇ ਸ਼ੀਸ਼ਾ ਕ੍ਰਾਸ ਕਰਕੇ ਉਹਦੇ ਸਿਰ ਤੇ ਲੱਗੀ, ਜਿਹਦੇ ਕਰਕੇ ਉਹਦੀ ਉੱਥੇ ਮੌਕੇ ਤੇ ਡੈਥ ਹੋ ਗਈ। ਇੱਥੇ ਅੱਜ ਦੇ ਟਾਈਮ ਇਹ ਹਾਲਾਤ ਹੋਏ ਵੇ ਨੇ ਜਿਵੇਂ ਚੁਰਾਸੀ ਵੇਲੇ ਹੋਏ ਵੇ ਸੀਗੇ ਪੰਜਾਬ ਦੇ ਵਿੱਚ। ਇੱਕ ਮੈਸੇਜ ਦੇਣਾ ਚਾਹੁੰਦਾ ਜਿਹੜੇ ਯੂਕੇ ਦੇ ਵਿੱਚ ਨਵੇਂ ਆਏ ਆ, ਸਟੂਡੈਂਟ ਵੀਜ਼ੇ ਤੇ ਆਏ ਆ ਜਾਂ ਵਰਕ ਸਕਿੱਲ ਤੇ ਆਏ, ਕਿਰਪਾ ਕਰਕੇ ਥੋੜ੍ਹੇ ਕੁ ਦਿਨ ਬੀ ਅਲਰਟ ਸਾਰੇ ਜਾਣੇ ਰਹੋ। ਚਲੋ ਮੰਨ ਲਿਆ ਤੁਸੀਂ ਇੱਧਰ ਆ ਗਏ, ਪਰ ਜਿਹੜੀ ਤੁਹਾਡੀ ਮਗਰ ਘਰ ਬਾਰ ਆ, ਤੁਹਾਡੀਆਂ ਜ਼ਮੀਨਾਂ, ਪਲੀਜ਼ ਉਹਨਾਂ ਨੂੰ ਨਾ ਵੇਚੋ, ਕਿਉਂਕਿ ਹਾਲਾਤਾਂ ਦਾ ਕੋਈ ਨਹੀਂ ਪਤਾ ਲੱਗਦਾ ਵੀ ਕਿਹੜੇ ਵੇਲੇ ਕਿਹੋ ਜਿਹੇ ਹਾਲਾਤ ਬਣ ਜਾਣ। ਹਾਂਜੀ, ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਅੱਜ ਦਾ ਜਿਹੜਾ ਬਲੌਗ ਆ, ਅੱਜ ਦੀ ਜਿਹੜੀ ਵੀਡੀਓ ਆ, ਇਹ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਵੀਡੀਓ ਆ ਤੇ ਕਿਰਪਾ ਕਰਕੇ ਸਾਰੇ ਜਣੇ ਦੇਖ ਕੇ ਜ਼ਰੂਰ ਜਾਇਓ, ਸਕਿੱਪ ਨਾ ਕਰਿਓ, ਕਿਉਂਕਿ ਜੋ ਅੱਜ ਦੇ ਹਾਲਾਤ ਹੋਏ ਵੇ ਨੇ ਇੱਥੇ ਯੂਕੇ ਦੇ ਵਿੱਚ, ਇਕੱਲੇ ਆਪਾਂ ਯੂਕੇ ਦੇ ਵਿੱਚ ਨਹੀਂ ਕਹਿ ਸਕਦੇ, ਜਿਵੇਂ ਕੈਨੇਡਾ, ਅਮਰੀਕਾ, ਸਾਰੇ ਕਿਤੇ ਇਹ ਹਾਲਾਤ ਹੋ ਸਕਦੇ ਆ ਆਉਣ ਵਾਲੇ ਦਿਨਾਂ ਦੇ ਵਿੱਚ। ਇੱਥੇ ਅੱਜ ਦੇ ਟਾਈਮ ਇਹ ਹਾਲਾਤ ਹੋਏ ਵੇ ਨੇ ਜਿਵੇਂ ਚੁਰਾਸੀ ਵੇਲੇ ਹੋਏ ਵੇ ਸੀਗੇ ਪੰਜਾਬ ਦੇ ਵਿੱਚ। ਇੱਥੇ ਜਿਹੜਾ ਗੌਰਿਆ ਨੇ ਪ੍ਰੋਟੈਸਟ ਕਰਤਾ ਵੀ ਜਿਹੜੇ ਕਾਲੇ ਆ ਜਾਂ ਜਿਹੜੇ ਬਰਾਊਨ ਸਕਿਨ ਆ, ਜਿਵੇਂ ਆਪਾਂ ਏਸ਼ੀਅਨ ਆ ਹਨਾ, ਤੇ ਉਹ ਵੀ ਸਾਡੇ ਦੇਸ਼ ਦੇ ਵਿੱਚੋਂ ਨਿਕਲੋ, ਪ੍ਰੋਟੈਸਟ ਕਰਤਾ।
ਉਹ ਪ੍ਰੋਟੈਸਟ ਦੀ ਅਸਲੀ ਗੱਲ ਤੁਹਾਨੂੰ ਅਸੀਂ ਦੱਸਦੇ ਹਾਂ। ਆਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇੱਕ ਬਹੁਤ ਹੀ ਮਸ਼ਹੂਰ ਅਦਾਕਾਰਾ, ਇਹਦਾ ਸ਼ੋਅ ਸੀਗਾ ਇੰਗਲੈਂਡ ਦੇ ਵਿੱਚ ਤੇ ਜਿਹਨੂੰ ਦੇਖਣ ਛੋਟੇ ਛੋਟੇ ਜਿਹੜੇ ਬੱਚੇ ਸੀ ਉਹ ਵੀ ਗਏ ਵੇ ਸੀ।
ਟੇਲਰ ਸਵਿਫਟ ਆ। ਸ਼ੋਅ ਦੀ ਸਮਾਪਤੀ ਤੋਂ ਬਾਅਦ ਆਹ ਜਿਹੜੀ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਮੁੰਡੇ ਦਾ ਨਾਂ ਹੈਗਾ ਮੁਗਨਾਵਾ, ਇਹਦੀ ਉਮਰ ਹੈਗੀ ਆ ਸਤਾਰਾਂ ਸਾਲ ਤੇ ਇਹ ਇੱਕੋ ਦਮ ਇਹਨਾਂ ਬੱਚਿਆਂ ਦੇ ਉੱਤੇ ਅਟੈਕ ਕਰਦਾ ਤੇਜ਼ਧਾਰ ਹਥਿਆਰ ਦੇ ਨਾਲ, ਜਿਹਦੇ ਨਾਲ ਇਹ ਤਿੰਨ ਬੱਚਿਆਂ ਦੀ ਮੌਕੇ 'ਤੇ ਮੌਤ ਹੋ ਜਾਂਦੀ ਹੈ ਤੇ ਟੋਟਲ ਅੱਠ ਜਣਿਆਂ 'ਤੇ ਇਹ ਵਾਰ ਕਰਦਾ, ਜਿਹਦੇ 'ਚੋਂ ਤਿੰਨ ਉਹ ਬੱਚੀਆਂ ਮੌਕੇ 'ਤੇ ਹੀ ਦਮ ਤੋੜ ਦਿੰਦੀਆਂ ਤੇ ਤਿੰਨ ਬਜ਼ੁਰਗ ਆ ਜਿਹੜੇ ਹਸਪਤਾਲ ਦੇ ਵਿੱਚ ਦਾਖਲ ਆ ਤੇ ਦੋ ਹੋਰ ਬੱਚੀਆਂ ਜਿਹੜੀਆਂ ਹਸਪਤਾਲ ਦੇ ਵਿੱਚ ਦਾਖਲ ਆ ਇਸ ਸਮੇਂ। ਉਸ ਤੋਂ ਬਾਅਦ ਜਦੋਂ ਇਹ ਗੱਲ ਸ਼ੁਰੂ ਹੋਈ, ਜਦੋਂ ਇਹ ਕਾਂਡ ਨੇ ਪ੍ਰੋਟੈਸਟ ਦਾ ਰੂਪ ਧਾਰਨ ਕੀਤਾ, ਤਾਂ ਉਹਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਰਿਹਾ ਆਹ ਬੰਦੇ ਦਾ। ਇਹ ਬੰਦੇ ਦਾ ਨਾਂ ਹੈਗਾ ਟੋਮੀ ਰੋਬਿਨਸਨ। ਇਹ ਕਹਿੰਦਾ ਜੀ ਕਾਲੀ ਚਮੜੀ ਦਾ ਮੁਸਲਮਾਨਾਂ ਦਾ ਜਵਾਕ ਸਾਡੇ ਦੇਸ਼ ਦੇ ਵਿੱਚ ਆ ਕੇ ਸਾਡੇ ਬੱਚਿਆਂ ਨੂੰ ਮਾਰ ਰਿਹਾ, ਵੀ ਤੁਸੀਂ ਗੋਰਿਓ ਸੁੱਤੇ ਪਏ ਹੋ। ਇਹ ਕਹਿੰਦਾ ਵੀ ਸਾਡੀ ਕਮਿਊਨਿਟੀ ਸੁੱਤੀ ਪਈ ਆ। ਇਹ ਬੰਦੇ ਨੇ ਇਹੋ ਜਿਹੇ ਭੜਕਾਊ ਬਿਆਨ ਦਿੱਤੇ। ਇਹ ਕਹਿੰਦਾ ਜਿੱਥੇ ਵੀ ਆਪਾਂ ਨੂੰ ਕਾਲੀ ਚਮੜੀ ਵਾਲਾ ਜਾਂ ਬਰਾਊਨ ਚਮੜੀ ਵਾਲਾ ਬੰਦਾ ਮਿਲਦਾ, ਵਾਈਟ ਸਕਿਨ ਤੋਂ ਬਿਨਾਂ, ਸਾਰਿਆਂ ਨੂੰ ਠੋਕ ਦਿਓ। ਕਹਿੰਦਾ ਵੀ ਅਸੀਂ ਕਿਸੇ ਨੂੰ ਵੀ ਆਪਣੇ ਦੇਸ਼ ਦੇ ਵਿੱਚ ਰਹਿਣ ਨਹੀਂ ਦੇਣਾ। ਪਰ ਅਸਲ ਦੇ ਵਿੱਚ ਉਹ ਜਿਹੜਾ ਬੱਚਾ ਉਹ ਮੁਸਲਮਾਨਾਂ ਦਾ ਬੱਚਾ ਨਹੀਂ ਹੈਗਾ, ਉਹ ਕ੍ਰਿਸਚਨਾਂ ਦਾ ਬੱਚਾ। ਉਹਦੇ ਮਾਤਾ ਪਿਤਾ ਅਫਰੀਕਾ ਦੇ ਆ, ਪਰ ਉਹ ਆਪ ਜਿਹੜਾ ਇੰਗਲੈਂਡ ਦਾ ਬੋਰਨ।
ਤੇ ਉਸ ਤੋਂ ਬਾਅਦ ਜਿਹੜੀ ਜਨਤਾ ਉਹ ਭੜਕ ਗਈ ਤੇ ਜਿਹੜੇ ਗੋਰੇ ਆ ਉਹ ਕਹਿੰਦੇ ਵੀ ਕਾਲੇ ਤੇ ਮੀਨਜ਼ ਬਲੈਕ ਚਮੜੀ ਵਾਲੇ ਤੇ ਬਰਾਊਨ ਸਕਿਨ ਵਾਲੇ ਵੀ ਸਾਡੇ ਦੇਸ਼ ਦੇ ਵਿੱਚੋਂ ਨਿਕਲੋ, ਤੇ ਜਿਹਦੇ ਕਰਕੇ ਪ੍ਰੋਟੈਸਟ ਜ਼ੋਰਾਂ ਸ਼ੋਰਾਂ ਤੇ ਉਹਨਾਂ ਨੇ ਕਰਤਾ, ਤੇ ਜਿਹਦੇ ਵਿੱਚ ਸ਼ਰੇਆਮ ਉਹ ਕਾਲਿਆਂ ਨੂੰ ਮਾਰੀ ਜਾਂਦੇ ਆ, ਕੁੱਟੀ ਜਾਂਦੇ ਆ। ਜਿਹੜਾ ਉਹਨਾਂ ਨੂੰ ਦਿਸਦਾ ਮੀਨਜ਼ ਮੀਨਜ਼ ਜਿਹੜਾ ਉਹਨਾਂ ਨੂੰ ਵਾਈਟ ਸਕਿਨ ਤੋਂ ਬਿਨਾਂ ਹੋਰ ਕੋਈ ਬੰਦਾ ਦਿਸਦਾ ਸਾਹਮਣੇ ਆਉਂਦਾ, ਉਹ ਸਾਰਿਆਂ ਨੂੰ ਚੱਕੀ ਜਾਂਦੇ ਆ, ਕੁੱਟੀ ਜਾਂਦੇ ਆ, ਮਾਰੀ ਜਾਂਦੇ ਆ। ਆ ਜਿਵੇਂ ਤੁਸੀਂ ਵੀਡੀਓ ਦੇ ਵਿੱਚ, ਆਪਾਂ ਥੱਲੇ ਵੀਡੀਓ ਵੀ ਲਾਈ ਵੀ ਆ, ਪੁਲਿਸ ਵਾਲਿਆਂ ਨੂੰ ਵੀ ਉਹ ਕੁਛ ਨਹੀਂ ਸਮਝ ਰਹੇ ਕਿ ਪੁਲਿਸ ਵਾਲਿਆਂ ਦੇ ਉੱਤੇ ਉਹ ਅਟੈਕ ਕਰ ਰਹੇ ਨੇ। ਜਿਹੜੀ ਨਾਰਮਲ ਪੁਲਿਸ ਆ, ਪਹਿਲਾਂ ਥੋੜ੍ਹੇ ਜਾਣੇ ਸੀ ਆਦੇ ਪੁਲਿਸ ਵਾਲੇ, ਤੇ ਫਿਰ ਉਹਨਾਂ ਨੂੰ ਬੰਦਿਆਂ ਦੇ ਹਿਸਾਬ ਨਾਲ ਹੋਰ ਪੁਲਿਸ ਸੱਦਣੀ ਪਈ, ਜਿਹਦੇ ਕਰਕੇ ਫਿਰ ਉਹਨਾਂ ਨੇ ਪੁਲਿਸ ਦੀਆਂ ਦੋ ਗੱਡੀਆਂ ਹੋਰ ਮੰਗਾਈਆਂ। ਉਹਨਾਂ ਨੇ ਜਦੋਂ ਦੇਖਿਆ ਵੀ ਜਿਹੜੀ ਜਨਤਾ ਇਹ ਕਾਬੂ ਨਹੀਂ ਆ ਰਹੀ, ਤਾਂ ਫਿਰ ਉਹਨਾਂ ਨੇ ਘੋੜਿਆਂ ਵਾਲੀ ਜਿਹੜੀ ਇੱਧਰਲੀ ਪੁਲਿਸ ਆ ਉਹ ਮੰਗਾਉਣੀ ਪਈ ਉਹਨਾਂ ਨੂੰ, ਜਿਹਦੇ ਕਰਕੇ ਉਹਨਾਂ ਨੇ ਥੋੜ੍ਹੀ ਜਿਹੀ ਸਥਿਤੀ ਨੂੰ ਕੰਟਰੋਲ ਦੇ ਵਿੱਚ ਕੀਤਾ। ਪਰ ਹਾਲਾਤ ਨੇ ਜਿਹੜੇ ਉਹ ਪਿਛਲੇ ਚਾਰ ਪੰਜ ਦਿਨਾਂ ਤੋਂ ਇੰਨੇ ਕੁ ਜ਼ਿਆਦਾ ਮਾੜੇ ਹੋਏ ਵੇ ਨੇ ਕਿ ਮੈਂ ਤੁਹਾਨੂੰ ਦੱਸ ਨਹੀਂ ਸਕਦਾ। ਬਾਹਰ ਨਿਕਲਣਾ ਮੁਸ਼ਕਲ ਹੋਇਆ ਪਿਆ ਬੰਦਿਆਂ ਦਾ। ਪੁਲਿਸ ਵਾਲਿਆਂ ਦੇ ਵੀ ਉਹ ਭਾਰੀ ਪੈ ਰਹੇ ਨੇ, ਕਿਉਂਕਿ ਇੱਕ ਪਾਸੇ ਇੰਨਾ ਇਕੱਠ ਆ ਤੇ ਦੂਜੇ ਪਾਸੇ ਜਿਹੜੀ ਪੁਲਿਸ ਦੀ ਗਿਣਤੀ ਆ ਉਹ ਥੋੜ੍ਹੀ ਆ। ਪਰ ਫਿਰ ਵੀ ਜਿਹੜੀ ਪੁਲਿਸ ਆ ਉਹ ਪੂਰੀ ਸਥਿਤੀ ਕੰਟਰੋਲ ਕਰਨ ਦੇ ਵਿੱਚ ਜੁਟੀ ਹੋਈ ਆ। ਇੱਥੇ ਮੈਂ ਇੱਕ ਜ਼ਰੂਰੀ ਬੇਨਤੀ ਉਹਨਾਂ ਨੂੰ ਕਰਨੀ ਚਾਹੁੰਦਾ ਵੀ ਜਿਹੜੇ ਇੱਥੇ ਨਵੇਂ ਆ ਰਹੇ ਨੇ ਜਾਂ ਜਿਹੜੇ ਸਟੂਡੈਂਟ ਆਏ ਆ, ਕਿਰਪਾ ਕਰਕੇ ਪਲੀਜ਼ ਥੋੜ੍ਹੇ ਕੁ ਦਿਨ, ਚਾਰ ਪੰਜ ਦਿਨ ਘਰੋਂ ਘਰੀ ਬਹਿ ਜਾਓ। ਚਾਰ ਤੋਂ ਪੰਜ ਦਿਨ ਪਲੀਜ਼ ਘਰੋਂ ਬਾਹਰ ਨਾ ਨਿਕਲੋ। ਜੇ ਜਾਣਾ ਤਾਂ ਇਕੱਲੇ ਨਾ ਜਾਓ, ਕਿਉਂਕਿ ਜਿਹੜਾ ਅੱਜ ਦਾ ਮਾਹੌਲ ਹੋਇਆ ਵਿਆ ਉਹ ਤੁਸੀਂ ਸਭ ਨੂੰ ਹੁਣ, ਕਿਉਂਕਿ ਪਹਿਲਾਂ ਤਾਂ ਸੀਗਾ ਵੀ ਦੋ ਕੁ ਦਿਨ ਚਲੋ ਕੰਟਰੋਲ ਆ ਜਾਣਗੇ ਹਾਲਾਤ, ਪਰ ਹੁਣ ਤੁਹਾਨੂੰ ਸਭ ਨੂੰ ਹੀ ਪਤਾ ਲੱਗ ਚੁੱਕਿਆ ਵੀ ਜਿਹੜੇ ਹਾਲਾਤ ਆ ਉਹ ਇੰਨੇ ਕੁ ਜ਼ਿਆਦਾ ਮਾੜੇ ਹੋ ਚੁੱਕੇ ਨੇ ਕਿ ਇਕੱਲੇ ਬੰਦੇ ਦਾ ਘਰੋਂ ਬਾਹਰ ਜਾਣਾ ਔਖਾ ਹੋ ਗਿਆ। ਉਹਨਾਂ ਮੇਰੇ ਵੀਰਾਂ ਨੂੰ, ਮੇਰੀਆਂ ਭੈਣਾਂ ਨੂੰ ਇੱਕ ਮੈਸੇਜ ਦੇਣਾ ਚਾਹੁੰਦਾ ਜਿਹੜੇ ਯੂਕੇ ਦੇ ਵਿੱਚ ਨਵੇਂ ਆਏ ਆ, ਸਟੂਡੈਂਟ ਵੀਜ਼ੇ ਤੇ ਆਏ ਆ ਜਾਂ ਵਰਕ ਸਕਿੱਲ ਤੇ ਆਏ, ਕਿਸੇ ਵੀ ਸਕਿੱਲ ਤੇ ਆਏ ਵੇ ਆ, ਕਿਰਪਾ ਕਰਕੇ ਥੋੜ੍ਹੇ ਕੁ ਦਿਨ ਬੀ ਅਲਰਟ ਸਾਰੇ ਜਾਣੇ ਰਹੋ, ਇਕੱਲਾ ਘਰੋਂ ਕੋਈ ਬਾਹਰ ਨਾ ਜਾਓ, ਕਿਉਂਕਿ ਹਾਲਾਤ ਇੰਨੇ ਮਾੜੇ ਹੋਏ ਵੇ ਆ, ਜਿੱਥੇ ਵੀ ਉਹ ਬਰਾਊਨ ਸਕਿਨ ਨੂੰ ਜਾਂ ਬਲੈਕ ਸਕਿਨ ਨੂੰ ਦੇਖਦੇ ਆ ਉਹਨਾਂ ਤੇ ਹਮਲਾ ਕਰ ਦਿੰਦੇ ਆ। ਗੋਰੇ ਆ ਇੱਥੋਂ ਦੇ, ਜਿਹੜਾ ਉਹਨਾਂ ਨੇ ਪ੍ਰੋਟੈਸਟ ਚਲਾਇਆ ਵਿਆ ਵੀ ਸਾਡੇ ਦੇਸ਼ ਨੂੰ ਛੱਡ ਕੇ ਬਾਹਰ ਨਿਕਲ ਜਾਓ ਇੱਥੋਂ। ਕੋਈ ਵੀ ਚੌੜ 'ਚ ਜਾਂ ਹੁੱਲੜਬਾਜ਼ੀ ਦੇ ਵਿੱਚ ਜਾਂ ਜੋਸ਼ ਦੇ ਵਿੱਚ ਆ ਕੇ ਕੋਈ ਇਹੋ ਜਿਹਾ ਕਦਮ ਨਾ ਚੱਕ ਲਿਓ ਜਿਹਦਾ ਆਪਾਂ ਨੂੰ ਭਰਪਾਈ ਕਰਨੀ ਔਖੀ ਹੋ ਜੇ। ਸੋ ਸਾਰੇ ਜਿਹੜੇ ਨਵੇਂ ਆ ਰਹੇ ਆ ਜਾਂ ਆਏ ਹੋਏ ਆ ਮੇਰੇ ਭੈਣ ਭਰਾ, ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਕਿਰਪਾ ਕਰਕੇ ਥੋੜ੍ਹੇ ਕੁ ਦਿਨ ਵੀ ਅਲਰਟ ਰਹੋ ਅਤੇ ਕੋਈ ਵੀ ਇਹੋ ਜਿਹਾ ਕੰਮ ਨਾ ਕਰੋ ਜਿਹਦੀ ਭਰਪਾਈ ਕਰਨੀ ਆਪਾਂ ਨੂੰ ਔਖੀ ਹੋ ਜੇ। ਰਹੀ ਗੱਲ ਹਾਲਾਤਾਂ ਦੀ, ਜੋ ਹਾਲਾਤ ਇੱਥੇ ਹੋਏ ਵੇ ਆ ਅੱਜ ਦੇ ਟਾਈਮ ਦੇ ਵਿੱਚ, ਉਹ ਕਿਤੇ ਵੀ ਹੋ ਸਕਦੇ ਆ, ਕੈਨੇਡਾ, ਅਮੈਰੀਕਾ, ਕਿਤੇ ਵੀ ਹੋ ਸਕਦੇ ਆ ਉਹ। ਅਤੇ ਬਾਕੀ ਸੱਦਾ ਦਿੱਤਾ ਸੀ ਕੱਲ੍ਹ ਉਹਨਾਂ ਦਾ ਜਿਹੜਾ ਮੇਨ ਹੈੱਡ ਆ, ਉਹਨੇ ਸੱਦਾ ਦਿੱਤਾ ਸੀਗਾ, ਕਿਉਂਕਿ ਅੱਜ ਬਰਮਿੰਘਮ ਦੇ ਵਿੱਚ ਉਹਨਾਂ ਨੇ ਨਾ ਇੱਕ ਵਿਚਾਰਾ ਬੰਗਲਾਦੇਸ਼ੀ ਸੀਗਾ, ਉਹ ਜਾਂਦਾ ਸੀਗਾ ਕਾਰ ਦੇ ਵਿੱਚ ਅਤੇ ਕਿਸੇ ਗੋਰੇ ਨੇ ਮਗਰ ਦੀ ਇੱਟ ਮਾਰੀ ਜਿਹੜੀ ਉਹਦੇ ਸ਼ੀਸ਼ਾ ਕ੍ਰੋਸ ਕਰਕੇ ਉਹਦੇ ਸਿਰ 'ਤੇ ਲੱਗੀ, ਜਿਹਦੇ ਕਰਕੇ ਉਹਦੀ ਉੱਥੇ ਮੌਕੇ 'ਤੇ ਡੈਥ ਹੋ ਗਈ। ਬਰਮਿੰਘਮ ਦੀ ਘਟਨਾ ਇਹ, ਅਤੇ ਬੰਗਲਾਦੇਸ਼ੀ ਸੀਗਾ ਬੰਦਾ, ਉਹਦੀ ਵਿਚਾਰੇ ਦੀ ਡੈਥ ਹੋ ਚੁੱਕੀ ਆ। ਅਤੇ ਪ੍ਰੋਟੈਸਟ ਉਹਨਾਂ ਨੇ ਪੂਰਾ ਜ਼ੋਰਾਂ ਸ਼ੋਰਾਂ 'ਤੇ ਆ। ਬਰਮਿੰਘਮ ਤੋਂ ਹੁਣ ਕਹਿ ਰਹੇ ਸੀਗੇ ਵੀ ਅੱਜ ਇੱਧਰ ਆਪਣੇ ਅਸੀਂ ਆਪਾਂ ਰਹਿੰਦੇ ਹਾਂ ਇੱਥੇ ਹੰਸਲੋ, ਅਤੇ ਕਹਿ ਰਹੇ ਆ ਵੀ ਹੰਸਲੋ ਦੇ ਵਿੱਚ ਵੀ ਉਹ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੇ ਆ, ਉਹਨਾਂ ਦੇ ਜਿਹੜੇ ਝੁੰਡ ਆ, ਜਿਹੜਾ ਕਰਾਊਡ ਆ ਉਹਨਾਂ ਦਾ। ਸੋ ਜਿਹੜੇ ਵੀ ਹੰਸਲੋ ਜਾਂ ਸਾਊਥ ਹਾਲ, ਮੈਂ ਕਹਿਣਾ ਚਾਹੁੰਦਾ ਵੀ ਜਿਹੜੇ ਵੀ ਆਪਣੇ ਆਪਣੇ ਪੰਜਾਬੀ ਭੈਣ ਭਰਾ, ਹਿੰਦੂ ਭੈਣ ਭਰਾ, ਮੁਸਲਮਾਨ ਭਾਈਚਾਰਾ, ਮੈਂ ਸਾਰੇ ਜਾਣਿਆਂ ਨੂੰ ਹੱਥ ਬੰਨ੍ਹ ਕੇ ਇੱਕੋ ਬੇਨਤੀ ਕਰਦਾ ਵੀ ਸਾਰੇ ਜਾਣੇ ਸੁਚੇਤ ਰਹੋ ਇਹ ਗੱਲ ਤੋਂ, ਇਕੱਲੇ ਕਹਿਰੇ ਨਾ ਬਾਹਰ ਜਾਓ। ਮਾਹੌਲ ਇਹੋ ਜਿਹਾ ਹੋਇਆ ਪਿਆ, ਉਹ ਕਿਸੇ ਨੂੰ ਨਹੀਂ ਬਖਸ਼ ਰਿਹਾ, ਕਿਉਂਕਿ ਉਹਨਾਂ ਦਾ ਦੇਸ਼ ਆ, ਆਪਾਂ ਜੇ ਕਹਿ ਲਈਏ ਵੀ ਇਹ ਗੋਰਿਆਂ ਦਾ ਦੇਸ਼ ਆ ਨਾ। ਅਤੇ ਬਾਕੀ ਇੱਕ ਗੱਲ ਹੋਰ ਤੁਹਾਡੇ ਨਾਲ ਸਾਂਝੀ ਕਰਦਾ, ਜਿਹੜੇ ਬੰਦੇ ਆਪਣਾ ਪੰਜਾਬ ਦੇ ਵਿੱਚੋਂ ਸਭ ਕੁਝ ਵੇਚੀ ਜਾਂਦੇ ਆ, ਬਾਹਰ ਆਈ ਜਾਂਦੇ ਆ ਵੇਚ ਵੇਚ ਕੇ, ਹੈ ਨਾ, ਉਹਨਾਂ ਲਈ ਇੱਕ ਬੇਨਤੀ ਕਰਨੀ ਚਾਹੁੰਦਾ ਵੀ ਪਲੀਜ਼ ਆਪਣਾ ਮਗਰ, ਚਲੋ ਮੰਨ ਲਿਆ ਤੁਸੀਂ ਇੱਧਰ ਆ ਗਏ, ਪਰ ਜਿਹੜੀ ਤੁਹਾਡੀ ਮਗਰ ਘਰ ਬਾਰ ਆ, ਤੁਹਾਡੀਆਂ ਜ਼ਮੀਨਾਂ, ਪਲੀਜ਼ ਉਹਨਾਂ ਨੂੰ ਉੱਦਾਂ ਹੀ ਰਹਿਣ ਦਿਓ, ਨਾ ਵੇਚੋ। ਇੱਕੋ ਹੱਥ ਬੰਨ੍ਹ ਕੇ ਬੇਨਤੀ ਕਰਦਾ, ਕਿਉਂਕਿ ਹਾਲਾਤਾਂ ਦਾ ਕੋਈ ਨਹੀਂ ਪਤਾ ਲੱਗਦਾ ਵੀ ਕਿਹੜੇ ਵੇਲੇ ਕਿਹੋ ਜਿਹੇ ਹਾਲਾਤ ਬਣ ਜਾਣ। ਕਿਉਂਕਿ ਜਿਹੜਾ ਆਪਣਾ ਅਸਲੀ ਦੇਸ਼ ਆ, ਜਿਹੜਾ ਆਪਣਾ ਅਸਲੀ ਵਤਨ ਆ, ਉਹ ਤਾਂ ਆਪਣਾ ਪੰਜਾਬ ਹੀ ਆ ਨਾ, ਜਿੱਥੋਂ ਆਪਾਂ ਆਏ ਆ। ਹਾਂ, ਮੰਨਦੇ ਆ ਵੀ ਆਪਾਂ ਜਿਹੜੀ ਜਗ੍ਹਾ 'ਤੇ ਆ ਗਏ, ਜਿਹੜੀ ਜਗ੍ਹਾ ਨੇ ਆਪਾਂ ਨੂੰ ਰੋਟੀ ਦਿੱਤੀ, ਰਹਿਣ ਸਹਿਣ ਦਿੱਤਾ, ਹੈ ਨਾ, ਚਲੋ ਇਹ ਵੀ ਆਪਣਾ ਇੱਕ ਘਰ ਆ, ਪਰ ਜਿਹੜਾ ਆਪਣਾ ਅਸਲੀ ਘਰ ਆ ਉਹ ਤਾਂ ਆਪਣਾ ਪੰਜਾਬ ਹੀ ਆ ਨਾ। ਸੋ ਉੱਥੋਂ ਆਪਣੀਆਂ ਜ਼ਮੀਨਾਂ, ਆਪਣੇ ਘਰ ਬਾਰ ਜਿਹੜੇ ਆਪਾਂ ਵੱਡੇ ਵੱਡੇ ਬਣਾਏ ਹੋਏ ਆ, ਉਹ ਨਾ ਵੇਚੋ, ਕਿਉਂਕਿ ਸਮੇਂ ਦਾ ਕੋਈ ਨਹੀਂ ਪਤਾ ਵੀ ਕਿਹੋ ਜਿਹਾ ਆ ਜੇ, ਇੱਥੋਂ ਆਪਾਂ ਨੂੰ ਜਾਣਾ ਵੀ ਪੈ ਸਕਦਾ। ਕਿਉਂਕਿ ਜਿਹੜਾ ਇੰਗਲੈਂਡ ਆ, ਇੱਥੇ ਸੱਤ ਸੌ ਸਾਲ ਯਹੂਦੀਆਂ ਨੇ ਰਾਜ ਕੀਤਾ।
ਜਦੋਂ ਇਹਨਾਂ ਨੇ ਯਹੂਦੀ ਨਹੀਂ ਇੱਥੇ ਰਹਿਣ ਦਿੱਤੇ ਜਿਹੜੇ ਸੱਤ ਸੌ ਸਾਲ ਟਿਕੇ ਹੋਏ ਸੀ ਇੱਥੇ, ਫਿਰ ਆਪਾਂ ਤਾਂ ਆਏ ਹਜੇ ਪੰਜਾਹ ਸੱਠ ਸਾਲਾਂ ਤੋਂ ਜਾਂ ਸੱਤਰ ਸਾਲ, ਸੌ ਸਾਲ ਤੋਂ ਮੰਨ ਲਓ ਵੀ ਆਪਣੇ ਜਿਹੜੇ ਪੰਜਾ ਸਭ ਤੋਂ ਪੁਰਾਣੇ ਬਜ਼ੁਰਗ ਆ ਉਹ ਸੌ ਸਾਲ ਪਹਿਲਾਂ ਆ ਗਏ ਹੋਣਗੇ, ਪਰ ਆਪਾਂ ਕਹਿ ਸਕਦੇ ਹਾਂ ਵੀ ਸੌ ਸਾਲ ਤਾਂ ਬਹੁਤ ਹੋ ਜਾਂਦਾ। ਸੱਤਰ, ਪੈਂਹਠ ਜਾਂ ਸੱਤਰ ਦੇ ਦਹਾਕੇ ਦੇ ਵਿੱਚ ਆਪਣੇ ਬੰਦੇ ਜਿਹੜੇ ਇੱਧਰ ਨੂੰ ਆਉਣੇ ਸ਼ੁਰੂ ਹੋਏ ਆ। ਸੋ ਆਪਾਂ ਨੂੰ ਤਾਂ ਕੁਛ ਵੀ ਟਾਈਮ ਨਹੀਂ ਹੋਇਆ ਹਜੇ ਆਪਾਂ ਨੂੰ ਇੱਧਰ ਆਇਆਂ ਨੂੰ, ਸੌ ਸਾਲ ਵੀ ਆਪਾਂ ਕਹਿ ਦਈਏ ਵੀ ਨਹੀਂ ਹੋਏ। ਜਦੋਂ ਇਹਨਾਂ ਨੇ ਸੱਤ ਸੱਤ ਸੌ ਸਾਲ ਯਹੂਦੀਆਂ ਨੇ ਜਿਹੜਾ ਰਾਜ ਕੀਤਾ ਇੱਥੇ, ਉਹ ਨਹੀਂ ਰਹਿਣ ਦਿੱਤੇ, ਤੇ ਆਪਾਂ ਕੀ ਚੀਜ਼ ਆ, ਹਨਾ। ਇਹਨਾਂ ਗੱਲਾਂ 'ਤੇ ਵੀ ਆਪਾਂ ਨੂੰ ਥੋੜ੍ਹੀ ਗੌਰ ਫਰਮਾਉਣੀ ਚਾਹੀਦੀ ਆ ਵੀ ਆਪਣਾ ਜਿਹੜਾ ਪਿਛੋਕੜ ਆ ਉਹਨੂੰ ਆਪਾਂ ਨਾ ਭੁੱਲੀਏ, ਕਿਉਂਕਿ ਕਿਸੇ ਵਕਤ ਵੀ ਆਪਾਂ ਜੇ ਆਪਣਾ ਉੱਧਰ ਸਾਰਾ ਕੁਛ ਬਣਿਆ ਬਣਾਇਆ ਹੋਊਗਾ, ਆਪਾਂ ਇੱਥੋਂ ਛੱਡ ਕੇ ਉੱਥੇ ਜਾ ਕੇ ਤਾਂ ਰਹਿ ਸਕਦੇ ਆ ਨਾ, ਜੇ ਹਾਲਾਤ ਉਹੋ ਜਿਹੇ ਹੋਣਗੇ। ਜਿਹੜਾ ਮੇਨ ਇੱਥੋਂ ਦਾ ਹਾਈਵੇ ਆ ਐਮ ਫੋਰ ਜਿਹਨੂੰ ਕਹਿੰਦੇ ਆ, ਉਹ ਬਰਮਿੰਘਮ ਤੋਂ ਇੱਧਰ ਸੈਂਟਰ ਲੰਡਨ ਨੂੰ ਜਾਂਦਾ, ਅਤੇ ਉੱਥੇ ਮੋਟਰਸਾਈਕਲਾਂ ਦੇ ਉੱਤੇ ਜਿਹੜਾ ਕਰਾਊਡ ਆ ਉਹ ਦੇਖਣ ਨੂੰ ਮਿਲਿਆ, ਜਿਹਨੇ ਰੋਡ ਜਾਮ ਕਰਤਾ। ਜਿਵੇਂ ਆ ਤੁਸੀਂ ਵੀਡੀਓ ਦੇ ਵਿੱਚ ਥੱਲੇ ਦੇਖ ਰਹੇ ਹੋ, ਇਹਨਾਂ ਮੋਟਰਸਾਈਕਲ ਵਾਲਿਆਂ ਨੇ ਰੋਡ ਬਲੋਕ ਕਰਤਾ ਇੱਕ ਪਾਸੇ ਵਾਲਾ, ਤਾਂ ਕਿਸੇ ਨੂੰ ਵੀ ਲੰਘਣ ਨਹੀਂ ਦਿੰਦੇ। ਤੁਹਾਡੇ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਵੀ ਥੋੜ੍ਹੇ ਕੁ ਦਿਨ ਪਲੀਜ਼, ਥੋੜ੍ਹੇ ਕੁ ਦਿਨ ਘਰੇ ਟਿਕ ਕੇ ਆਪਾਂ ਬਹਿ ਜਾਈਏ ਅਤੇ ਇਹ ਜਿਹੜਾ ਝਮੇਲਾ ਪਿਆ ਹੋਇਆ ਇਹ ਤੋਂ ਬਚੀਏ ਜਿੰਨਾ ਬਚ ਹੁੰਦਾ। ਬਾਕੀ ਜਿਹੜਾ ਇਹ ਪ੍ਰੋਟੈਸਟ ਸ਼ੁਰੂ ਹੋਇਆ, ਇਹਦੇ ਤੋਂ ਆਪਾਂ ਨੂੰ ਬਚਣ ਦੀ ਲੋੜ ਆ। ਇਹਨਾਂ ਦੀ ਆਪਾਂ ਸਾਈਕੋਲੋਜੀ ਨੂੰ ਨਹੀਂ ਸਮਝ ਸਕਦੇ ਗੋਰਿਆਂ ਦੀ, ਕਦੇ ਵੀ ਆਪਾਂ ਸਾਈਕੋਲੋਜੀ ਨੂੰ ਨਹੀਂ ਸਮਝ ਸਕਦੇ ਵੀ ਇਹਨਾਂ ਨੇ ਕੀ ਕਰਨਾ, ਕਿਵੇਂ ਕਰਨਾ, ਕੀ ਇਹਨਾਂ ਦੇ ਦਿਮਾਗ ਦੇ ਵਿੱਚ ਆ। ਸੋ ਆਪਣੀ ਮੈਂ ਬੇਨਤੀ ਕਰਨਾ ਚਾਹੁੰਦਾ ਹਿੰਦੂ ਵੀਰਾਂ ਨੂੰ, ਮੁਸਲਮਾਨ ਵੀਰਾਂ ਨੂੰ ਅਤੇ ਸਿੱਖ ਵੀਰਾਂ ਨੂੰ ਵੀ ਇਸ ਮੌਕੇ ਦੇ ਉੱਤੇ ਆਪਾਂ ਇਕੱਤਰ ਹੋ ਕੇ ਰਹੀਏ, ਇਕੱਠੇ ਹੋ ਕੇ ਰਹੀਏ, ਐਵੇਂ ਕਿਸੇ ਦੀਆਂ ਗੱਲਾਂ ਦੇ ਵਿੱਚ ਆ ਕੇ ਇੱਕ ਦੂਜੇ ਦੇ ਆਪਾਂ ਖਿਲਾਫ ਨਾ ਹੋ ਜਾਈਏ। ਸੋ ਇਹੀ ਤੁਹਾਨੂੰ ਇੱਕ ਮੈਂ ਬੇਨਤੀ ਹੋਰ ਕਰਨੀ ਚਾਹੁੰਦਾ ਵੀ ਇਕੱਤਰ ਹੋਣ ਦਾ ਟਾਈਮ ਆ, ਇਕੱਠੇ ਹੋ ਕੇ ਰਹੋ, ਜਿਹਦੇ ਕਰਕੇ ਆਪਣੀ ਏਕਤਾ ਦਾ ਜਿਹੜਾ ਬਲ ਆ ਉਹ ਇਹਨਾਂ ਨੂੰ ਦਿਸੇ। ਪਰ ਜਿਹੜੀ ਇੱਥੋਂ ਦੀ ਸਰਕਾਰ ਆ ਉਹ ਪੂਰੀ ਤਰ੍ਹਾਂ ਹੁਣ ਚੁਕੰਨੀ ਹੋ ਚੁੱਕੀ ਆ। ਜਿਨ੍ਹਾਂ ਨੇ ਉਦੋਂ ਨਾਰਥ ਵੈਸਟ ਲੰਡਨ ਦੇ ਵਿੱਚ ਪ੍ਰੋਟੈਸਟ ਕੀਤਾ ਸੀ ਜਾਂ ਪੁਲਿਸ ਵਾਲਿਆਂ ਦੇ ਵਿੱਚ, ਜਿਵੇਂ ਆਪਾਂ ਤੁਹਾਨੂੰ ਵੀਡੀਓ ਦਿਖਾਈ ਸੀ ਵੀ ਪੁਲਿਸ ਵਾਲਿਆਂ ਦੇ ਉੱਤੇ ਵੀ ਹਮਲਾ ਕੀਤਾ ਹਨਾ, ਉਹ ਪਛਾਣ ਕਰਕੇ ਪੁਲਿਸ ਨੇ ਛਾਣਬੀਣ ਕਰਕੇ ਜਿਹੜੇ ਉਹ ਬੰਦੇ ਸੀਗੇ ਮੂਹਰੇ ਮੇਨ, ਉਹਨਾਂ ਨੂੰ ਅਰੈਸਟ ਕਰ ਲਿਆ ਵਾ। ਅਤੇ ਹਾਲਾਤ ਕਹਿ ਰਹੇ ਆ ਵੀ ਥੋੜ੍ਹੇ ਕੁ ਟਾਈਮ ਦੇ ਵਿੱਚ ਕਾਬੂ ਕਰ ਲਏ ਜਾਣਗੇ, ਪਰ ਹਜੇ ਕੋਈ ਪਤਾ ਨਹੀਂ ਗਾ ਵੀ ਕਿੰਨਾ ਸਮਾਂ ਜਾਂ ਕਿੰਨੇ ਦਿਨ ਲੱਗ ਜਾਣ। ਸੋ ਤੁਹਾਨੂੰ ਸਾਰਿਆਂ ਨੂੰ ਇੱਕੋ ਬੇਨਤੀ ਆ ਵੀ ਇਕੱਠੇ ਹੋ ਕੇ ਰਹੋ ਅਤੇ ਥੋੜ੍ਹੇ ਦਿਨ ਬਾਹਰ ਨਾ ਜਾਓ।
ਇਹ ਚੱਲੇ ਆ ਸਾਰੇ ਹੁਣ ਹੈਲੀਕਾਪਟਰਾਂ ਦੇ ਨਾਲ ਵੀ ਨਿਗਾਹ ਰੱਖ ਰਹੇ ਆ ਜਿਹੜਾ ਕੁਛ ਚੱਲ ਰਿਹਾ।
ਜੇ ਕੋਈ ਮੇਥੋਂ ਜਾਣਕਾਰੀ ਦੇ ਵਿੱਚ ਕੋਈ ਗਲਤੀ ਹੋਈ ਹੋਵੇ ਤਾਂ ਉਹਦੇ ਲਈ ਵੀ ਖਿਮਾ ਦੇ ਜਾਚਕ ਹਾਂ। ਧੰਨਵਾਦ ਬਹੁਤ ਬਹੁਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।